ਛੱਤੀ ਸੌ ਚਮਚੇ ਪਾਲੇ ਹੋਏ ਆ, ਚਮਚੇ ਲਿਆ ਕੇ ਗੱਡੀਆਂ ਠੱਲ ਖਲਾਉਂਦੇ ਆ, ਸਾਰੇ ਹੀ ਆਪੋ ਦਾ ਫਾਇਦਾ ਚੱਕੀ ਜਾਂਦੇ ਆ। ਇੱਥੇ ਮੇਲਾ ਵੇਖਣ ਵਾਲੇ ਜ਼ਿਆਦਾ ਹੈਗੇ ਆ, ਨਾ ਕੋਈ ਹੈਲਪ ਕਰਨ ਵਾਲਾ ਨਾ ਕੁਛ। ਜਿਹੜੇ ਸੇਵਾ ਵਾਲੇ ਆਉਂਦੇ ਆ ਵਿਚਾਰੇ, ਉਹਨਾਂ ਨੇ ਵੀ ਰੋਕ ਪਾਈ ਬੈਠੇ ਆ। ਉਹ ਨਾ ਆਪ ਦਾ ਹੀ ਬੇੜੀਆਂ ਚਲਾਈ ਜਾਂਦੇ, ਕਦੇ ਕਿੱਧਰ ਕਮਾ ਲਈ ਬੇੜੀ, ਕਦੇ ਕਿੱਧਰ ਕਮਾ ਲਈ ਜੀ। ਲੀਡਰ ਆਉਂਦੇ ਆ, ਝੂਟੇ ਲੈ ਕੇ ਵਿੱਚੋਂ ਬੇੜੀਆਂ ਦੇ ਵਾਪਸ ਚਲੇ ਜਾਂਦੇ ਆ। ਸਾਡੇ ਨਾਲ ਤੁਰ ਕੇ ਸਾਡੇ ਪਿੰਡ ਤੱਕ ਹੀ ਜਾਣ, ਇੱਕਰੀ ਪਾਣੀ ਦੇ ਵਿੱਚ ਤੁਰ ਕੇ ਜਾਣ, ਡੁੱਬਣ ਦੀ ਜ਼ਿੰਮੇਵਾਰੀ ਅਸੀਂ ਲੈਨੇ ਆ ਜੀ।
ਅਸੀਂ ਬਹੁਤ ਖੁਸ਼ ਹੋ ਗਏ ਸੀ, ਸਾਡੇ ਜੋਗੀ ਬੜਾ ਕੁਛ ਕਰਨਗੇ। ਉਹਨਾਂ ਤਾਂ ਮੁਰਗੀ ਦਾ ਵੀ ਨਾਂ ਲਾਇਆ ਤਾ, ਪਸ਼ੂ ਦਾ ਲਾਇਆ ਤਾ, ਤੇ ਇਹ ਬੰਦੇ ਲੋੜੇ ਉਹਨਾਂ ਦੇ ਮਿਲਦਾ ਪਿਆ ਜੀ।
ਮੈਨੂੰ ਤਾਂ ਦੇਖ ਕੇ ਰੋਣਾ ਆਉਂਦਾ ਇਹਨਾਂ ਪਿੰਡਾਂ ਦਾ ਯਾਰ, ਬਹੁਤ ਹੀ ਤਕਲੀਫ ਹੈ ਇਹਨਾਂ ਪਿੰਡਾਂ ਨੂੰ ਯਾਰ। ਸਰਕਾਰ ਦੇ ਵੱਲੋਂ ਮੇਰੇ ਖਿਆਲ ਦੇ ਜੀ ਕੁਛ ਨਹੀਂ ਕੀਤਾ, ਸਭ ਫੋਟੋ ਖਿਚਾਉਂਦੇ ਆ ਜੀ, ਵੇਖ ਲਿਓ ਤੁਸੀਂ।
ਸਾਡੇ ਘਰਾਂ 'ਚ ਕੁਛ ਨਹੀਂ ਬਣ ਰਿਹਾ ਇਸ ਟਾਈਮ, ਭੁੱਖੇ ਪੇਟ ਬੈਠੇ ਉੱਥੇ ਸਾਰੇ। ਨਾ ਸਾਨੂੰ ਕੋਈ ਬੇੜੀ ਮਿਲੀ ਅਜੇ ਤੱਕ, ਨਾ ਕੁਛ ਮਿਲਿਆ। ਸਾਨੂੰ ਅਜੇ ਵੀ ਉਮੀਦ ਕੋਈ ਨਹੀਂ ਕੁਛ ਮਿਲਣਾ, ਨਾ ਅੱਜ ਤੇ ਨਾ ਮਿਲਣਾ ਕੱਲ ਸਾਨੂੰ, ਨਾ ਹੀ ਅੱਗੇ ਕਦੇ ਮਿਲਿਆ ਹੈ।
ਕਿ ਘਰ ਦਾ ਪਹਿਲੀ ਗੱਲ ਹੈ, ਚਾਹੇ ਪੜ੍ਹਿਆ ਚਾਹੇ ਨਹੀਂ ਪੜ੍ਹਿਆ ਲਿਖਿਆ, ਚਾਹੇ ਹੈਗਾ ਚਾਹੇ ਨਹੀਂ ਹੈਗਾ, ਤੇ ਉਹ ਨੌਕਰੀ ਚਾਹੀਦੀ ਹੈ, ਠੀਕ ਹੈ ਵੀਰ। ਚਾਹੇ ਪਾਣੀ ਸਾਡੇ ਹਰ ਸਾਲ ਆ ਜਾਏ ਸਾਨੂੰ, ਕਿਉਂਕਿ ਸਾਡਾ ਗੁਜ਼ਾਰਾ ਤਾਂ ਹੈਗਾ ਨਹੀਂ ਫਸਲ ਤੋਂ ਬਿਨਾਂ ਹੋਰ, ਬਸ ਇਹੀ ਸਾਡਾ ਗੁਜ਼ਾਰਾ ਹੈ।
ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਕਾਵਾਂਵਾਲੀ ਤੋਂ ਮੌਜੂਦ ਹਾਂ, ਜਿੱਥੇ ਦੇਖ ਸਕਦੇ ਹੋ ਹਾਲਾਤ, ਜਿੱਧਰ ਵੀ ਨਜ਼ਰ ਮਾਰੋਗੇ ਸਾਰੇ ਪਾਸੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਇਸ ਨੂੰ ਇਹ ਪੁਲ ਘੱਟੋ ਘੱਟ ਚੌਦਾਂ ਤੋਂ ਪੰਦਰਾਂ ਪਿੰਡਾਂ ਨੂੰ ਜੋੜਦਾ, ਪਲੱਸ ਢਾਣੀਆਂ ਨੂੰ ਜੋੜਦਾ। ਇੱਧਰ ਦੇ ਹਾਲਾਤ ਜੋ ਦਿਸ ਦੇਖ ਸਕਦੇ ਹੋ, ਪੈਦਲ ਚੱਲ ਕੇ ਲੋਕ ਆ ਰਹੇ ਨੇ, ਆਪਣੇ ਘਰਾਂ ਨੂੰ ਜਾ ਰਹੇ ਨੇ ਤੇ ਘਰਾਂ ਚੋਂ ਇੱਥੋਂ ਰੈਸ਼ ਰਾਸ਼ਨ ਲੈਣ ਦੇ ਲਈ ਇੱਥੋਂ ਆ ਰਹੇ ਨੇ। ਹਾਲਾਂਕਿ ਸਾਰੇ ਲਿੰਕ ਟੁੱਟ ਚੁੱਕੇ ਨੇ, ਨਾ ਤਾਂ ਕੋਈ ਸਾਧਨ ਇੱਧਰ ਨੂੰ ਜਾਂਦਾ ਤੇ ਨਾ ਹੀ ਕੋਈ ਪ੍ਰਸ਼ਾਸਨ ਦੇ ਵੱਲੋਂ ਕੋਈ ਇਹੋ ਜਿਹਾ ਪ੍ਰਬੰਧ ਕੀਤਾ ਗਿਆ ਕਿ ਇਹਨਾਂ ਨੂੰ ਉੱਥੇ ਰਾਸ਼ਨ ਪਹੁੰਚਾਇਆ ਜਾਵੇ। ਬਾਈ ਜੀ, ਕੀ ਹਾਲਾਤ ਨੇ ਇਸ ਏਰੀਆ ਦੇ ਪਿੱਛੇ ਤੁਸੀਂ ਆਏ ਹੋ?
ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਬਹੁਤ ਮਾੜੇ ਨੇ ਜੀ।
ਕਿੰਨੇ ਕੁ ਪਿੰਡ ਨੇ ਇਸ ਪੁਲ ਜੋ ਜੋੜਦਾ ਇਹ ਪਿੰਡ, ਕਿੰਨੇ ਪਿੰਡਾਂ ਨੂੰ ਜੋੜਦਾ?
ਇਹ ਪੁਲ ਅੱਠ ਨੌਂ ਪਿੰਡਾਂ ਨੂੰ ਜੋੜਦਾ ਜੀ।
ਹੂੰ
ਹਾਂ, ਅੱਗੇ ਹੋਰ ਪਿੰਡ ਹੈਗੇ ਨੇ, ਚਾਰ ਪਿੰਡ ਉਧਰ ਨੇ, ਟੋਟਲ ਪੱਚੀ ਤੀਹ ਪਿੰਡ ਬਣਦੇ ਨੇ ਇੱਥੋਂ।
ਹੂੰ ਇਹ ਕੀ ਕਿੰਨਾ ਕੁ ਨੁਕਸਾਨ ਹੋਇਆ ਘਰਾਂ ਦਾ, ਜਿਵੇਂ ਕਿ ਪਾਣੀ ਦੇ ਨਾਲ ਘਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੋਣਾ, ਜਾਂ ਖਾਣ ਪੀਣ ਦਾ ਰਾਸ਼ਨ ਦਾ ਫਿਰ ਕਿਵੇਂ ਚੱਲਦਾ ਸਿਸਟਮ?
ਰਾਸ਼ਨ ਦਾ ਜੋ ਪਹਿਲਾਂ ਹੈਗਾ ਉਹ ਹੀ ਚੱਲਦਾ ਪਿਆ, ਜਿਵੇਂ ਹੁਣ ਅਸੀਂ ਤੁਰ ਕੇ ਆਵੀਗਾ, ਰਾਸ਼ਨ ਲੈ ਕੇ ਜਾਵੀਗਾ, ਉਹਦੇ ਨਾਲ ਹੀ ਸਰਕਲ ਚੱਲਦਾ ਪਿਆ ਤੇ ਬਾਕੀ ਸਾਰਾ ਬੰਦ ਹੈਗਾ।
ਫਿਰ ਸਰਕਾਰ ਦੇ ਵੱਲੋਂ ਕੀ ਕੁਝ ਪ੍ਰਬੰਧ ਕੀਤੇ ਗਏ ਤੁਹਾਡੇ ਲਈ?
ਸਰਕਾਰ ਕਰਦੀ ਵੀ ਪ੍ਰਬੰਧ, ਜਿਹੜਾ ਉਹਨਾਂ ਦਾ ਜਿੰਨਾ ਕੋ ਉਹਨਾਂ ਕੋਲ ਹੁੰਦਾ ਉਹਨਾਂ ਕੋ ਕਰਦੇ ਪਏ ਨੇ ਪ੍ਰਬੰਧ। ਹਾਂਜੀ।
ਇਹ ਪਾਣੀ ਦਾ ਪੱਧਰ ਪਹਿਲਾਂ ਨਾਲੋਂ ਵਧਿਆ ਜਾਂ ਕੋਈ ਘਟਿਆ, ਕੋਈ ਰਾਹਤ ਲੱਗਦੀ ਹੈ ਕਿ?
ਪਾਣੀ ਬਹੁਤ ਵੱਧ ਚੁੱਕਾ ਇੱਥੇ ਪੁਲ ਤੇ, ਕੱਲ ਥੋੜਾ ਥੋੜਾ ਹੈਗਾ ਸੀ ਤੇ ਆ ਹੁਣ ਤੁਹਾਡੇ ਸਾਹਮਣੇ ਦੋ ਦੋ ਫੁੱਟ ਪੁਲ ਤੋਂ ਲੰਘਦਾ ਪਿਆ ਪਾਣੀ।
ਇਹ ਪੁਲ ਦੇ ਉੱਪਰ ਦੀ ਜਿਵੇਂ ਕਿ ਪਾਣੀ ਲੰਘ ਰਿਹਾ ਹੈ, ਪਰ ਹਾਲਾਤ ਫਿਰ ਘਰਾਂ ਦੇ ਕੀ ਹਾਲਾਤ ਹੋਣਗੇ? ਘਰਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੋਣਾ।
ਹਾਂਜੀ ਹਾਂਜੀ, ਕਾ ਪੁਲ ਤੋਂ ਥੋੜੇ ਨੀਵੇਂ ਪਿੰਡ ਹੈਗੇ ਨੇ ਜਿਨ੍ਹਾਂ ਵਿੱਚ ਪਾਣੀ ਦੋ ਤਿੰਨ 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 ਫੁੱਟ ਪਾਣੀ ਵੜ ਚੁੱਕਿਆ ਘਰਾਂ ਵਿੱਚ ਵੀ। ਹਾਂਜੀ।
ਜੋ ਘਰਾਂ ਦੇ ਵਿੱਚੋਂ ਇਨਸਾਨਾਂ ਨੂੰ ਕੀ ਉੱਥੋਂ ਕੱਢ ਲਿਆ ਗਿਆ ਜਾਂ ਰਾਤ ਭਰੇ ਕੈਂਪਾਂ 'ਚ ਛੱਡ ਦਿੱਤਾ ਗਿਆ, ਜਾਂ ਉਹ ਇਸ ਟਾਈਮ ਘਰਾਂ 'ਚ ਹੀ ਨੇ?
ਨਹੀਂ ਜੀ, ਜਿਹੜੇ ਨਿਕਲੇ ਨੇ ਉਹ ਆਪੇ ਹੀ ਨਿਕਲੇ ਨੇ, ਉਹਨਾਂ ਨੂੰ ਕਿਸੇ ਨੂੰ ਨਹੀਂ ਕੱਢਿਆ ਗਿਆ। ਆਹ ਬੇੜੀਆਂ ਲੱਗੀਆਂ ਹੋਈਆਂ ਨੇ, ਇਹਦੇ ਤੇ ਆਪ ਹੀ ਵਿਧਾਇਕ ਸਵਣਾ ਸਾਹਿਬ ਜੀ ਜਾ ਕੇ ਜੋ ਹਾਲਾਤ ਦਾ ਪਤਾ ਕਰਦੇ ਪਏ ਨੇ ਜਾਂ ਕਿਵੇਂ।
ਜੋ ਵੀ ਮਦਦ ਕਰ ਸਕਦੇ ਨੇ ਉਹ ਕਰਨਗੇ।
ਮਤਲਬ ਬੇੜੀਆਂ ਦੇ ਵਿੱਚ ਵਿਧਾਇਕ ਜਾ ਰਹੇ ਨੇ, ਆਮ ਜਨਤਾ ਲਈ ਕੋਈ ਬੇੜੀ ਵਗੈਰਾ ਨਹੀਂ ਲਾਈ ਗਈ?
ਨਹੀਂ, ਆਮ ਜਨਤਾ ਨੂੰ ਲਿਆਉਣ ਲਈ ਬੇੜੀ ਹੈਗੀ, ਜਿਵੇਂ ਇੱਧਰੋਂ ਕਿਸੇ ਨੇ ਸਿਲੰਡਰ ਭਰਾ ਕੇ ਲਿਜਾਣਾ ਜਾਂ ਰਾਸ਼ਨ ਲਿਜਾਣਾ, ਉਹਨਾਂ ਨੂੰ ਪਾਰ ਨਹੀਂ ਲਿਜਾਣ ਦਿੰਦੇ, ਉਹ ਤੁਰ ਕੇ ਹੀ ਜਾਂਦੇ ਆ।
ਇਹ ਫਿਰ ਪਾਣੀ ਦੇ ਵਿੱਚ ਜਿਵੇਂ ਖਾਣ ਪੀਣ ਦਾ ਰਾਸ਼ਨ ਦਾ ਫਿਰ ਕਿਵੇਂ ਪਕਾਇਆ ਜਾ ਰਿਹਾ, ਜਿਵੇਂ ਕਿ ਸਾਰਾ ਤਾਂ ਪਾਣੀ ਭਰਿਆ ਹੋਇਆ ਘਰਾਂ ਦੇ ਵਿੱਚ?
ਰਾਸ਼ਨ ਵੀਰ ਜੀ ਬਹੁਤ ਔਖਾ ਹੈ। ਇਹ ਪਿੰਡ ਸਾਰਿਆਂ ਜਿਹੜਾ ਪੱਚੀ ਪਿੰਡ ਹੈ ਇੱਥੇ, ਬਹੁਤ ਹੀ ਤਕਲੀਫ ਹੈ ਇਹਨਾਂ ਪਿੰਡਾਂ ਨੂੰ ਯਾਰ।
ਹਾਂ ਹਾਂ
ਮੈਨੂੰ ਤਾਂ ਦੇਖ ਕੇ ਰੋਣਾ ਆਉਂਦਾ ਇਹਨਾਂ ਪਿੰਡਾਂ ਦਾ ਯਾਰ। ਮੇਰਾ ਪਿੰਡ ਪੈਂਦਾ ਫਾਜ਼ਿਲਕਾ ਦੇ ਨਾਲ ਲੱਖੇ ਵਾਲੀ ਢਾਬ।
ਹੂੰ
ਅਸੀਂ ਵੇਖਣ ਆਏ ਸੀ ਦੋ ਬੰਦੇ ਵੀ ਇੱਥੇ ਅਸੀਂ ਰਾਤ ਦੇ ਕੈਂਪਾਂ ਦੇ ਵਿੱਚ ਸੇਵਾ ਕਰਾਂਗੇ ਤੇ ਤੂੜੀ ਦੇਵਾਂਗੇ, ਦਲੀਆ ਦੇਵਾਂਗੇ, ਸਾਡੇ ਪਿੰਡੋਂ ਲੈ ਕੇ ਆਵਾਂਗੇ ਅਸੀਂ ਟਰਾਲੀਆਂ 'ਚ ਦਾਲ, ਰਾਸ਼ਨ ਦਾ, ਸੋ ਲੰਗਰ ਦਾ ਪ੍ਰਬੰਧ ਲੈ ਕੇ ਆਵਾਂਗੇ ਅਸੀਂ।
ਇਹ ਮਤਲਬ ਜਥੇਬੰਦੀਆਂ ਵੱਲੋਂ ਤੇ ਸੰਸਥਾ ਵੱਲੋਂ ਹੀ ਇਹ ਸਭ ਚੱਲ ਰਿਹਾ, ਸਰਕਾਰ ਦੇ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ?
ਸਰਕਾਰ ਦੇ ਵੱਲੋਂ ਮੇਰੇ ਖਿਆਲ 'ਚ ਜੀ ਕੁਛ ਨਹੀਂ ਕੀਤਾ, ਸਭ ਫੋਟੋ ਖਿਚਾਉਂਦੇ ਆ ਜੀ, ਫੋਟੋ ਖਿਚਾਉਣ ਆਉਂਦੇ, ਬਾਕੀ ਕੋਈ ਵੇਖ ਲਿਓ ਤੁਸੀਂ।
ਹੂੰ
ਇਹਨਾਂ ਨੂੰ ਜੇ ਬੰਦੇ ਆਉਂਦੇ ਇਹਨਾਂ ਨੂੰ ਬੇੜੀ ਤਾਂ ਚਾਹੀਦੀ ਸੀ ਜੀ। ਸਰਕਾਰ ਦੀ ਬੰਦੇ ਮੁਲਾਜ਼ਮ ਖੜੇ ਆ ਇੱਥੇ, ਐਨ ਡੀ ਆਰ ਐਫ ਦੀ ਟੀਮਾਂ ਖੜੀਆਂ ਹੈ, ਉਹਨਾਂ ਨੂੰ ਬੇੜੀਆਂ ਤੇ ਲੈ ਕੇ ਤਾਂ ਆਉਣ ਦਾ ਹੱਕ ਸੀਗਾ ਜੀ।
ਹੂੰ ਐਮਐਲਏ ਸਾਹਿਬ ਪਹੁੰਚੇ ਨੇ ਕਾਕਾ ਬਰਾੜ ਜੀ, ਕੀ ਲੱਗਦਾ ਕੋਈ ਦੇ ਕੇ ਜਾਣਗੇ?
ਸਾਨੂੰ ਤਾਂ ਨਹੀਂ ਲੱਗਦਾ ਵੀਰ ਜੇ ਕੁਝ ਵੀ ਦੇ ਕੇ ਜਾਣਗੇ। ਸਾਨੂੰ ਮਿਲਿਆ ਅਜੇ ਤੱਕ ਕੁਝ ਵੀ ਨਹੀਂ। ਸਾਨੂੰ ਅਜੇ ਵੀ ਉਮੀਦ ਕੋਈ ਨਹੀਂ ਕੁਝ ਮਿਲਣਾ, ਨਾ ਅੱਜ ਤੇ ਨਾ ਮਿਲਣਾ ਕੱਲ ਸਾਨੂੰ, ਨਾ ਹੀ ਅੱਗੇ ਕਦੇ ਮਿਲਿਆ ਹੈ। ਇਹ ਤਾਂ ਇੱਥੇ ਬੇੜੀਆਂ ਤੇ ਝੂਟੇ ਲੈਣ ਆਉਂਦੇ ਆ ਤੇ ਝੂਟੇ ਹੀ ਲੈਣ ਆਉਣਾ ਉਹਨਾਂ ਨੇ, ਠੀਕ। ਜਾਂ ਤਾਂ ਹਿੰਮਤ ਹੈਗੀ ਹੈ ਨਾ ਨਾਂ ਦੇ ਚ, ਜਿਹੜਾ ਵੀ ਲੀਡਰ ਆਉਂਦਾ ਸਾਡੇ ਨਾਲ ਪੈਦਲ ਟੁਰ ਕੇ ਜਾਵੇ ਪੁਲ ਤੋਂ ਪਾਰ, ਫਿਰ ਪਤਾ ਲੱਗਦਾ ਸਾਡੇ ਨਾਲ ਖੜੇ ਆ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਸਾਡੀਆਂ ਫੁੱਲ ਤਿਆਰੀਆਂ ਨੇ, ਅਸੀਂ ਸਭ ਕੁਝ ਕਰ ਰਹੇ ਹਾਂ, ਸਭ ਕੁਝ ਰਾਸ਼ਨ ਵਗੈਰਾ ਦੇ ਰਹੇ ਹਾਂ।
ਕੁਛ ਵੀ ਨਹੀਂ ਸਾਨੂੰ ਮਿਲ ਰਿਹਾ ਜੀ। ਚੋਟਾਂ ਬੜੀਆਂ ਲੱਗ ਰਹੀਆਂ ਨੇ, ਸੜਕਾਂ ਦੇ ਹਾਲਾਤ ਬੁਰੇ ਮਾੜੇ ਹੈਗੇ ਆ ਜੀ, ਬੁਰੇ ਬੁਰੇ ਹਾਲਾਤ ਮਾੜੇ ਹੈਗੇ ਆ ਜੀ ਸੜਕਾਂ ਦੇ।
ਮਾੜਾ ਕੈਮਰਾ ਲਾ ਕੇ ਵੇਖੇ ਮਾੜੇ ਜਿਹੇ ਮੇਰੇ ਮੁੰਡੇ।
ਸੜਕਾਂ ਦੇ ਉੱਪਰੋਂ ਉਹਨਾਂ ਦੇ ਜਿਹੜੇ ਵੀ ਸੜਕਾਂ ਹੁਣ ਬਣਾਈਆਂ ਗਈਆਂ ਨੇ ਉਹ ਪੱਟੀਆਂ ਜਾ ਚੁੱਕੀਆਂ ਨੇ ਤੇ ਪੱਥਰ ਵੱਜ ਰਹੇ ਨੇ ਪੈਰਾਂ ਨੂੰ ਤੁਰਦਿਆਂ ਦੇ ਵੀ, ਠੀਕ ਹੈ ਜੀ। ਸਾਡੇ ਨਾਲ ਇੱਥੇ ਜਿਹੜਾ ਵੀ ਆਉਂਦਾ ਨਾ ਲੀਡਰ, ਸਾਡੀ ਆਹ ਗੁਜ਼ਾਰਿਸ਼ ਹੈ, ਸਾਡੇ ਨਾਲ ਪੁਲ ਤੋਂ ਪਿੰਡ ਸਾਡੇ ਤੱਕ ਹੀ, ਰਾਮ ਸਿੰਘ ਭੈਣੀ ਤੱਕ ਹੀ ਟੁਰ ਕੇ ਜਾਣ ਸਾਡੇ ਨਾਲ, ਤੇ ਇਹਨਾਂ ਨੂੰ ਪਤਾ ਲੱਗ ਜਾਏ ਕਿੰਨੇ ਦੁੱਖ ਝੇਲ ਰਹੇ ਨੇ। ਹਾਂਜੀ
ਸਰਕਾਰ ਦੇ ਵੱਲੋਂ ਦਿੱਤੀਆਂ ਬੇੜੀਆਂ ਨਹੀਂ ਮਿਲੀਆਂ? ਜਿਵੇਂ ਕਿ ਸਰਕਾਰ ਨੇ ਬੇੜੀਆਂ ਦਿੱਤੀਆਂ, ਬੋਟ ਦਿੱਤੀਆਂ, ਕੀ ਇਹਨਾਂ ਨੂੰ ਰਾਹਤ ਪਹੁੰਚਾਈ ਜਾਵੇ ਕੁਝ?
ਬੇੜੀ ਚੱਪ।
ਜੀ, ਸਾਨੂੰ ਕੁਛ ਵੀ ਨਹੀਂ ਮਿਲਿਆ ਅਜੇ ਤੱਕ, ਨਾ ਕੋਈ ਬੇੜੀ ਮਿਲੀ ਨਾ ਕੁਛ। ਉਹ ਆਪ ਦੇ ਹੀ ਪੈਟਰੋਲ ਜਾਇਆ ਕਰ ਰਹੇ ਨੇ, ਨਾ ਹੀ ਉਹ ਪੈਟਰੋਲ ਸਾਡੇ ਵਾਸਤੇ ਵਿਅਸਤ ਕਰ ਰਹੇ ਨਾ ਕੁਛ, ਆਪ ਦਾ ਹੀ ਸਾਰਾ ਕੁਛ ਬਣਾ ਰਹੇ ਨੇ ਜੀ। ਉਹ ਨਾ ਆਪ ਦਾ ਹੀ ਬੇੜੀਆਂ ਚਲਾਈ ਜਾਂਦੇ, ਕਦੇ ਕਿੱਧਰ ਕਮਾ ਲਈ ਬੇੜੀ, ਕਦੇ ਕਿੱਧਰ ਕਮਾ ਲਈ ਜੀ। ਨਾ ਸਾਡੇ ਵੱਲ ਬੇੜੀਆਂ ਆਈ ਜਾਂਦੀਆਂ, ਨਾ ਕੁਛ ਆਈ ਜਾਂਦਾ। ਜਾਂ ਕੇ ਲੀਡਰ ਹੈਗੇ ਆ, ਲੀਡਰ ਆਉਂਦੇ ਆ ਝੂਟੇ ਲੈ ਕੇ ਵਿੱਚੋਂ ਬੇੜੀਆਂ ਦੇ ਵਾਪਸ ਚਲੇ ਜਾਂਦੇ ਆ। ਸਾਡੇ ਇੱਧਰ ਕੁਛ ਨਹੀਂ ਕਰ ਰਿਹਾ। ਹਾਂਜੀ, ਸਾਨੂੰ ਫੇਰ ਪਤਾ ਲੱਗਦਾ ਸਾਡੇ ਨਾਲ ਲੀਡਰ ਖੜਨਗੇ ਤਾਂ, ਜੇ ਸਾਡੇ ਨਾਲ ਤੁਰ ਕੇ ਸਾਡੇ ਪਿੰਡ ਤੱਕ ਹੀ ਜਾਣ, ਇੱਕ ਪਾਣੀ ਦੇ ਵਿੱਚ ਤੁਰ ਕੇ ਜਾਣ, ਡੁੱਬਣ ਦੀ ਜ਼ਿੰਮੇਵਾਰੀ ਅਸੀਂ ਲੈਨੇ ਆ ਜੀ।
ਹਾਂਜੀ, ਡੁੱਬਣ ਤੋਂ ਹੀ ਅਸੀਂ ਬਚਾਵਾਂਗੇ ਉਹਨਾਂ ਨੂੰ।
ਸਵਣਾ ਸਾਹਿਬ ਤਾਂ ਕਹਿ ਰਹੇ ਕਿ ਮੈਂ ਪਿੰਡਾਂ ਤੱਕ ਜਾ ਕੇ ਰਾਸ਼ਨ ਦੇ ਰਿਹਾ ਤੁਹਾਨੂੰ ਰਾਸ਼ਨ, ਫਿਰ ਸਵਣਾ ਸਾਹਿਬ ਨਹੀਂ ਆਏ?
ਕੁਛ ਵੀ ਨਹੀਂ ਮਿਲਿਆ ਅਜੇ ਤੱਕ ਵੀ। ਕੀ ਫੀਡ ਹੈਗੀ, ਫੀਡ ਕੀ ਖਾਣਗੇ ਡੰਗਰ ਪਾਣੀ ਦੇ ਵਿੱਚ, ਉਹ ਵੀ ਗਿੱਲੀਆਂ ਹੋ ਚੁੱਕੀਆਂ ਨੇ। ਨਾ ਕੋਈ ਪੱਠਾ ਆਇਆ, ਨਾ ਕੁਛ ਆਇਆ, ਸਾਨੂੰ ਕੁਛ ਨਹੀਂ ਮਿਲ ਰਿਹਾ। ਬਾਲਣ ਤੱਕ ਵੀ ਸਾਡੇ ਗਿੱਲੇ ਹੋਏ ਪਏ ਆ, ਨਾ ਹੀ ਸਿਲੰਡਰ ਸਾਡੇ ਘਰਾਂ 'ਚ ਰਹਿ ਗਏ, ਉਹ ਵੀ ਕੋਈ ਨਹੀਂ ਹੈਗੇ। ਨਾ ਇੱਥੋਂ ਲੰਗਰ ਦੀ ਹੈਗੀ ਉਮੀਦ, ਉਹ ਵੀ ਗੱਡੀਆਂ ਅੱਗੋਂ ਡੱਕੀ ਬੈਠੇ ਨੇ ਲਿਆ ਕੇ ਇੱਥੇ। ਐਵੇਂ ਚਮਚੇ ਨਾਲ ਹੁੰਦੇ ਆ ਲੀਡਰਾਂ ਦੇ ਨਾਲ, ਪਤਾ ਨਹੀਂ ਛੱਤੀ ਸੌ ਚਮਚੇ ਪਾਲੇ ਹੋਏ ਆ। ਠੀਕ, ਚਮਚੇ ਲਿਆ ਕੇ ਗੱਡੀਆਂ ਠੱਲ ਖਲੋਂਦੇ ਆ, ਇੱਥੇ ਠੱਲ ਦਿੰਦੇ ਆ ਗੱਡੀਆਂ ਤੇ ਅੱਗੋਂ ਰਸਤਾ ਵੀ ਬੰਦ। ਜਿਹੜੇ ਸੇਵਾ ਵਾਲੇ ਆ ਰਹੇ ਨੇ ਵਿਚਾਰੇ, ਉਹਨਾਂ ਦੀ ਵੀ ਗੱਡ ਸਾਡੇ ਕੋਲ ਸੇਵਾ ਵੀ ਨਹੀਂ ਪਹੁੰਚ ਰਹੀ ਇੱਥੇ। ਹਾਂਜੀ
ਤੇ ਫਿਰ ਰੋਟੀ ਪਾਣੀ ਦਾ ਕਿਵੇਂ ਸਿਲਸਿਲਾ ਇਹ ਚੱਲ ਰਿਹਾ? ਫਿਰ ਰੋਟੀ ਪਾਣੀ ਦਾ ਕੀ ਅਰੇਂਜਮੈਂਟ ਕੀਤਾ ਜਾ ਰਿਹਾ? ਜਿਵੇਂ ਘਰਾਂ ਦੇ ਵਿੱਚ ਥੱਲੇ ਤਾਂ ਸਾਰਾ ਪਾਣੀ ਖੜਾ, ਫਿਰ ਛੱਤਾਂ ਤੇ ਲਾ ਕੇ ਕਿਵੇਂ ਬਣਦੀ? ਜਿਵੇਂ ਉੱਪਰ ਬਾਰਿਸ਼ ਦਾ ਵੀ ਮੌਸਮ ਬਣਿਆ ਹੋਇਆ, ਕੀ ਹਾਲਾਤ ਨੇ?
ਵੀਰੇ, ਸਾਡੇ ਘਰਾਂ 'ਚ ਕੁਛ ਨਹੀਂ ਬਣ ਰਿਹਾ ਇਸ ਟਾਈਮ, ਭੁੱਖੇ ਪੇਟ ਬੈਠੇ ਉੱਥੇ ਸਾਰੇ। ਅਸੀਂ ਨਾ ਇੱਥੋਂ ਲੰਗਰ ਆਉਂਦਾ ਤੇ ਲੰਗਰ ਅਸੀਂ ਟਰਾਲੀਆਂ ਟਰੱਕਾਂ ਤੇ ਢੋ ਕੇ ਲੈ ਜਾਈਦਾ। ਨਾ ਸਾਨੂੰ ਕੋਈ ਬੇੜੀ ਮਿਲੀ ਅਜੇ ਤੱਕ, ਨਾ ਕੁਛ ਮਿਲਿਆ। ਸਾਰੇ ਹੀ ਆਪੋ ਦਾ ਫਾਇਦਾ ਚੱਕੀ ਜਾਂਦੇ ਆ। ਇੱਥੇ ਮੇਲਾ ਵੇਖਣ ਵਾਲੇ ਜ਼ਿਆਦਾ ਹੈਗੇ ਆ, ਨਾ ਕੋਈ ਹੈਲਪ ਕਰਨ ਵਾਲਾ ਨਾ ਕੁਛ। ਜਿਹੜੇ ਸੇਵਾ ਵਾਲੇ ਆਉਂਦੇ ਆ ਵਿਚਾਰੇ, ਉਹਨਾਂ ਨੇ ਵੀ ਰੋਕ ਪਾਈ ਬੈਠੇ ਆ।
ਜਿਵੇਂ ਕਿ ਬਾਈ ਰਾਤ ਕੈਂਪ ਬਣਾਏ ਹੋਏ ਆ ਸਰਕਾਰ ਨੇ, ਕੀ ਤੁਸੀਂ ਉੱਥੇ ਨਹੀਂ ਗਏ?
ਰਸਤਾ ਰੋਕਿਆ ਗਿਆ।
ਫਿਰ ਪਿੰਡ ਛੱਡ ਕੇ ਉੱਧਰ ਜਾਣਾ?
ਨਹੀਂ ਵੀਰੇ, ਇਸ ਤਰ੍ਹਾਂ ਦੀ ਗੱਲ ਹੈ ਨਾ, ਜਿਹੜੇ ਗਏ ਚਲੇ ਚਲੇ ਗਏ ਚਲੇ ਗਏ, ਠੀਕ ਹੈ। ਜਿਨ੍ਹਾਂ ਦੀ ਵੀ ਮੰਨ ਲੈਣ ਹੁਣ ਥੋੜੇ ਜਿਹੇ ਘਰ ਵੀ ਮੰਨ ਲੈਣ ਜਾਗਦੇ ਆ ਵੀ ਉੱਚੇ ਹੈਗੇ ਆ, ਤੇ ਉਹਨਾਂ ਨੂੰ ਵੀ ਮੰਨ ਲੈਣ ਹੈਗਾ ਵੀ ਅਸੀਂ ਇਹ ਤੋਂ ਵੀ ਕੱਟ ਸਕਣੇ ਆ ਮੁਸੀਬਤ। ਤੇ ਜਿਨ੍ਹਾਂ ਦੇ ਵੀ ਮੰਨ ਲੈਣ ਨੀਵੇਂ ਜ਼ਿਆਦਾ ਹੀ ਹੈਗੇ ਆ ਘਰ, ਜਿਨ੍ਹਾਂ ਦੇ ਪਹਿਲੇ ਹੀ ਡੁੱਬ ਗਏ ਸੀਗੇ, ਉਹ ਚਲੇ ਗਏ ਆ ਜੀ। ਤੇ ਬਾਕੀ ਇੰਨਾ ਵੀ ਸਰਕਾਰ ਨੂੰ ਇੰਨਾ ਹੈਗਾ ਵੀ ਆਦਾ ਸਾਰੀ ਆਪਣੇ ਜਨਤਾ ਦੀ ਸਾਰ ਸੁਣਨ ਤੇ ਸਾਰਿਆਂ ਦੇ ਆ ਕੇ ਵੇਖਣ ਉਹਨਾਂ ਨੂੰ, ਇੰਨਾ ਸਰਕਾਰ ਨੂੰ ਆਪਾਂ ਤਾਂ ਕਹਿੰਦੇ ਹੈਗੇ ਆ, ਠੀਕ ਹੈ।
ਇਹ ਦੋ ਹਜ਼ਾਰ ਤੇਈ ਦੇ ਨਾਲੋਂ ਪਾਣੀ ਜ਼ਿਆਦਾ ਜਾਂ ਇਹਦੇ ਨਾਲੋਂ ਘੱਟ ਆ?
ਦੋ ਦੋ ਹਜ਼ਾਰ ਤੇਈ ਨਾਲ ਜ਼ਿਆਦਾ ਵੀਰ। ਤੇ ਇੱਕ ਵੀਰ ਹੋਰ ਰਿਕੁਐਸਟ ਹੈਗੀ ਹੈ, ਤੇ ਆਪਣੇ ਜਿੰਨੇ ਵੀ ਇਧਰ ਪਾਰ ਦੇ ਏਰੀਏ ਦੇ ਹੈਗੇ ਨੇ ਸਾਡੇ, ਜਿੰਨੇ ਵੀ ਚਾਹੇ ਜੰਗੜ ਬੈਣੀ ਆ, ਚਾਹੇ ਰੇਤਲੇ ਵਿੱਚ, ਜਿੰਨੇ ਵੀ ਵੀਹ ਪਿੰਡ ਹੈਗੇ ਡੁੱਬਦੇ ਆ, ਉਹਨਾਂ ਦੇ ਇੱਕ ਇੱਕ ਘਰ ਦਾ ਪਹਿਲੀ ਗੱਲ ਚਾਹੇ ਪੜ੍ਹਿਆ ਚਾਹੇ ਨਹੀਂ ਪੜ੍ਹਿਆ ਲਿਖਿਆ, ਚਾਹੇ ਹੈਗਾ ਚਾਹੇ ਨਹੀਂ ਹੈਗਾ, ਤੇ ਉਹ ਨੌਕਰੀ ਚਾਹੀਦੀ ਹੈ, ਠੀਕ ਹੈ ਵੀਰ। ਆਪਾਂ ਤਾਂ ਇੰਨੀ ਰਿਕੁਐਸਟ ਕਰਦੇ, ਚਾਹੇ ਪਾਣੀ ਸਾਡੇ ਹਰ ਸਾਲ ਆ ਜਾਏ ਸਾਨੂੰ, ਕਿਉਂਕਿ ਸਾਡਾ ਗੁਜ਼ਾਰਾ ਤਾਂ ਹੈਗਾ ਨਹੀਂ ਫਸਲ ਤੋਂ ਬਿਨਾਂ ਹੋਰ। ਬਸ ਇਹੀ ਸਾਡਾ ਗੁਜ਼ਾਰਾ ਹੈ ਤੇ ਇਹੀ ਸਾਡੀ ਜਨਤਾ ਦੀ ਹੈਗੀ ਆਸ।
ਜਿਵੇਂ ਕਿ ਬਾਈ ਤਿੰਨ ਮਹੀਨੇ ਪਹਿਲਾਂ ਜੰਗ ਦਾ ਮਾਹੌਲ ਬਣਿਆ ਸੀ, ਉਦੋਂ ਵੀ ਤੁਹਾਨੂੰ ਘਰ ਛੱਡਣੇ ਪਏ। ਅੱਜ ਹੜ੍ਹ ਦਾ ਹਾਲਾਤ ਹੈ, ਅੱਜ ਵੀ ਤੁਹਾਨੂੰ ਘਰ ਛੱਡਣੇ ਪੈ ਰਹੇ, ਕੀ ਹਾਲਾਤ ਨੇ?
ਹਾਲਾਤ ਮਾੜੇ ਨੇ ਸਰ, ਪਤਾ ਕੀ ਗੱਲ ਹੈ, ਇੱਕ ਇੱਕ ਪਹਿਲ ਨੰਬਰ ਤੇ ਗੇਮ ਬਾਰਡਰ ਪੱਟੀ ਦੇ ਨਾਲ ਕਿਹੜੇ ਪਿੰਡ ਲੱਗਦੇ ਨੇ, ਕਿੰਨੇ ਉਹਨੇ ਕਿਹਾ ਸੀ ਨੌਕਰੀ ਇੱਕ ਇੱਕ ਨੂੰ ਦੇਵਾਂ ਤੇ ਬਿਲਕੁਲ ਨਹੀਂ ਕਿਸੇ ਨੂੰ ਦਿੱਤੀ। ਆਹ ਕਿਹੜੇ ਨਾਲ ਲੱਗਦੇ ਬਾਰਡਰ ਤੇ, ਤੈਨੂੰ ਪਤਾ ਹੀ ਕਿ ਹਾਲਾਤ ਵਹਿੰਦੀ ਜਾਂਦੇ। ਬਾਰਿਸ਼ ਵਿੱਚ ਆਪਾਂ ਜ਼ਰੂਰ ਖੜੇ ਤੂੰ ਵੀਡੀ ਤੋਂ ਦੀ ਰਿਕਾਰਡ, ਮੈਂ ਤੁਹਾਡਾ ਧੰਨਵਾਦ ਬਹਿਲ ਕਰਾਂ ਦਾ, ਧੰਨਵਾਦ ਹੀ ਕਰਾਂ ਦਾ। ਕਿਹੜੇ ਇੰਨੀ ਬਾਰਿਸ਼ ਹੈ, ਇੰਨਾ ਕੋਈ ਮੁਸ਼ਕਲ ਨਹੀਂ ਆ ਸਕਦੇ, ਕੋਈ ਅਫਸਰ ਹੁੰਦੇ ਨੇ, ਕੋਈ ਮਰਜ਼ੀ ਹੋਵੇ, ਕੋਈ ਨਹੀਂ ਆ ਸਕਦਾ।
ਆ ਬਾਰਡਰ ਪੱਟੀ ਦੇ ਵਿੱਚ ਕੇ ਵੇਖੋ।
ਦੋ ਹਜ਼ਾਰ ਤੇਈ ਚ ਸਾਡੇ ਨਾਲ ਐਵੇਂ ਹਾਲਾਤ ਹੋਏ ਨੇ ਤਾਂ ਐਕਟਿਵ ਹੋਏ ਨੇ। ਪਿਛਲੀ ਦੋ ਹਜ਼ਾਰ ਤੇਈ ਸਾਨੂੰ ਕੁਛ ਨਹੀਂ ਮਿਲਿਆ ਨਾ, ਐਕਟਿਵ ਸਾਨੂੰ ਕੁਛ ਨਹੀਂ ਮਿਲਣਾ ਜੀ। ਸਾਨੂੰ ਇਹ ਮਿਹਨਤ ਹੈਗੀ ਕਿ ਸਾਡੇ ਵਿਚਾਰੇ ਕਿਹੜੇ ਸੇਵਾ ਵਾਲੇ ਇੱਥੇ ਲੰਗਰ ਲਾਇਆ ਤਾਂ ਮੇਰਾ ਵੇਖੋ ਕਿ ਗੱਡੀਆਂ ਦੇ ਲਾਈਨਾਂ ਲਾ ਚੁੱਕ ਖੜੇ ਨੇ ਤੇ ਕਿਹੜੇ ਵਿਚਾਰੇ ਲੰਗਰ ਵਾਲੇ ਉਹ ਪਿੰਡ ਪਿੰਡਾਂ 'ਚ ਜਾਣ ਨੂੰ ਬਹੁਤ ਤੰਗ ਆਏ ਖੜੇ ਵੀ ਪ੍ਰਸ਼ਾਸਨ ਨੂੰ ਇਹ ਵੀ ਰਸਤੇ ਕਿਹੜੇ ਗੱਡੀਆਂ ਨੇ ਇਹਨਾਂ ਨੂੰ ਪਿੱਛੇ ਠੱਲਿਆ ਜਾਵੇ ਜੀ।
ਜਿਵੇਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਦਲੀ ਸੀ, ਕੁਝ ਉਮੀਦ ਸੀ ਕਿ ਇਹ ਸਰਕਾਰ ਕੁਝ ਕਰੇਗੀ, ਫਿਰ ਇਹਨਾਂ ਸਰਕਾਰ ਨੇ ਕੀ ਕੁਝ ਕੀਤਾ ਤੁਹਾਡੇ ਲਈ?
ਅਸੀਂ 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 ਬਹੁਤ ਖੁਸ਼ ਹੋ ਗਏ ਸੀ, ਸਾਡੇ ਜੋਗੀ ਬੜਾ ਕੁਛ ਕਰਨਗੇ। ਬਾਕੀ ਸਾਨੂੰ ਆਹ ਨਤੀਜਾ ਮਿਲ ਚੁੱਕਿਆ ਜੀ। ਉਹਨਾਂ ਤਾਂ ਮੁਰਗੀ ਦਾ ਵੀ ਨਾਂ ਲਾਇਆ ਤਾ, ਪਸ਼ੂ ਦਾ ਲਾਇਆ ਤਾ, ਤੇ ਇਹ ਬੰਦੇ ਲੋੜੇ ਨੇ ਉਹਨਾਂ ਦੇ ਮਿਲਦਾ ਪਿਆ ਜੀ।
ਫਿਰ ਮਿਲਿਆ ਮੁਆਵਜ਼ਾ?
ਨਹੀਂ ਮਿਲਿਆ ਜੀ।